ਸਿੱਖ ਨੈਸ਼ਨਲ ਕਾਲਜ ਬੰਗਾ ਵਿਖੇ ਨਸ਼ਿਆਂ ਦੀ ਰੋਕਥਾਮ ਸੰਬੰਧੀ ਸੰਦੇਸ਼ ਦਿੰਦਿਆਂ ਪੰਜਾਬ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ football ਦਾ tournament ਕਰਵਾਇਆ ਗਿਆ। ਕਰਵਾਏ ਗਏ football tournament ਵਿੱਚ ਵਿਧਾਇਕ ਬਲਾਚੌਰ ਸੰਤੋਸ਼ ਕਟਾਰੀਆ, Vice Chairman Water Resource Development ਅਤੇ ਮੈਨੇਜਮੈਂਟ ਕਾਰਪੋਰੇਸ਼ਨ ਪੰਜਾਬ, ਹਲਕਾ ਇੰਚਾਰਜ ਬੰਗਾ ਕੁਲਜੀਤ ਸਿੰਘ ਸਰਹਾਲ, ਡਿਪਟੀ ਕਮਿਸ਼ਨਰ ਨਵਜੋਤ ਪਾਲ ਰੰਧਾਵਾ, DIG Ludhiana range Dhanpreet Kaur, SSP doctor ਅਖਿਲ ਚੌਧਰੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਡੀਸੀ ਨਵਜੋਤ ਪਾਲ ਅਤੇ ਜ਼ਿਲ੍ਹਾ ਪੁਲਿਸ ਮੁਖੀ ਅਖਿਲ ਚੌਧਰੀ ਨੇ ਕਿਹਾ ਕਿ ਖਿਡਾਰੀਆਂ ਨੂੰ ਉਤਸ਼ਾਹ ਵਧਾਉਂਦੇ ਹੋਏ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਹਨ, ਜਿਨ੍ਹਾਂ ਵਿੱਚ ਨੌਜਵਾਨਾਂ ਨੂੰ ਸ਼ਾਮਿਲ ਕਰਕੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ।
ਸਰ, ਅੱਜ ਜਿਹੜਾ football ਦਾ ਮੈਚ ਜਿਹੜਾ ਫਾਈਨਲ ਹੋਇਆ, ਇਹਦੇ ਬਾਰੇ ਦੱਸ ਦਿਓ ਜੀ।
ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਪਿਛਲੇ 4 ਹਫ਼ਤੇ ਤੋਂ Goal for Life football league ਜੋ ਹੈ ਉਹ ਆਰਗੇਨਾਈਜ਼ ਕੀਤੀ ਗਈ ਸੀ। ਇਸ 'ਚ 16 ਟੀਮਾਂ ਨੇ ਪੂਰੇ ਡਿਸਟ੍ਰਿਕਟ ਦੇ ਵੱਖ-ਵੱਖ ਵੈਨਿਊਜ਼ ਤੇ ਪਾਰਟਿਸਿਪੇਟ ਕੀਤਾ, ਤਾਂ ਅੱਜ ਇਸ ਦਾ ਜੋ ਹੈ ਫਾਈਨਲ ਮੈਚ ਜੋ ਹੈ ਰੱਖਾ ਗਿਆ ਸੀਗਾ। ਤੇ ਇਸ ਇਵੈਂਟ ਤੇ ਲਗਭਗ 1 ਲੱਖ ਯੂਥ ਨੂੰ ਟਾਰਗੇਟ ਕੀਤਾ ਗਿਆ ਕਿ ਉਹਨਾਂ ਨੂੰ ਡਰੱਗ ਦੇ ਬਾਰੇ ਅਵੇਅਰਨੈਸ ਹੋਵੇ, ਡਰੱਗ ਇਸ਼ੂ ਦੇ ਬਾਰੇ ਉਹਨਾਂ ਨੂੰ ਪਤਾ ਹੋਵੇ। ਤਾਂ ਯੂਥ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਦੀ, ਓਵਰਆਲ ਅਵੇਅਰਨੈਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜੋ ਨਸ਼ੇ ਦੇ ਖਿਲਾਫ ਮਲਟੀ ਪ੍ਰੋਂਗ ਸਟ੍ਰੈਟਜੀ ਅਪਣਾਉਂਦੇ ਹੋਏ ਅਵੇਅਰਨੈਸ ਦੇ ਨਾਲ ਨਾਲ ਪੂਰਾ ਇਹਨਾਂ ਨੂੰ ਸਪੋਰਟਸ ਦੇ ਇੱਕ ਇਵੈਂਟਸ ਕਰਾਏ ਜਾ ਰਹੇ ਨੇ ਤਾਂ ਕਿ ਯੂਥ ਦੀ ਜੋ ਹੈਗੀ ਐਨਰਜੀ ਚੈਨਲਾਈਜ਼ ਕੀਤੀ ਜਾ ਸਕੇ, ਉਹ ਇੱਕ ਪ੍ਰੋਐਕਟਿਵ ਹੋ ਕੇ ਸਪੋਰਟਸ ਇਵੈਂਟਸ ਤੇ ਪਾਰਟਿਸਿਪੇਟ ਕਰਨ। ਤੇ ਪਿਛਲੇ ਇੱਕ ਮਹੀਨੇ 'ਚ ਡਿਸਟ੍ਰਿਕਟ ਪੁਲਿਸ ਨੇ ਕਾਫੀ ਮਿਹਨਤ ਵੀ ਕੀਤੀ ਹੈਗੀ। I would like to commend my officers, my team also. ਤੇ ਇਸ ਦੇ ਨਾਲ ਨਾਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਸਾਹਿਬ ਵੱਲੋਂ ਵੀ ਕਾਫੀ ਇਸ 'ਚ ਸਪੋਰਟ ਰਹੀ ਹੈਗੀ ਹੈ। Thank you.
ਜਿਹੜਾ soccer tournament Goal for Life police department ਨੇ ਨਵਾਂ ਸ਼ਹਿਰ 'ਚ ਕੀਤਾ ਹੈ, ਇਹ ਬਹੁਤ ਕਮੈਂਡੇਬਲ ਚੀਜ਼ ਹੈ, ਕਿਉਂਕਿ ਜਿੰਨਾ ਵੀ ਯੂਥ ਨਵਾਂ ਸ਼ਹਿਰ ਦਾ ਹੈ, ਇਹਨਾਂ ਨੇ ਇੱਕ ਥਾਂ ਤੇ ਲੈ ਆਂਦਾ ਹੈ ਇਨ ਅ ਕੰਪੀਟੀਟਿਵ ਮੋਡ। ਇਹਦੇ ਵਿੱਚ ਜਦੋਂ ਇਹੋ ਜਿਹੀਆਂ ਕੰਪੀਟੀਸ਼ਨਸ ਹੁੰਦੀਆਂ, ਨਸ਼ੇ ਤੋਂ ਬੱਚੇ ਦੂਰ ਜਾਂਦੇ ਹੈ, ਹੋਰ ਬਦਮਾਸ਼ੀਆਂ ਤੋਂ ਦੂਰ ਜਾਂਦੇ ਆ, ਆਪਣਾ ਜਿਹੜਾ ਮਾਈਂਡ ਹੈ ਉਹਨੂੰ ਚੈਨਲਾਈਜ਼ ਕਰ ਲੈਂਦੇ ਆ for a constructive use, and ਮੈਂ ਇਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਇਹੋ ਜਿਹੇ ਵਧੀਆ ਸਟੈਪ ਵਾਸਤੇ, ਐਂਡ ਅਸੀਂ ਇਹੋ ਜਿਹਾ ਕਰਦੇ ਹੀ ਰਿਹਾ ਕਰਾਂਗੇ।